ਹੇ ਗਾਇਸ, ਲੈ ਕੇ ਹਾਜ਼ਰ ਹਾਂ ਪੰਜਾਬੀ ਅੱਖਰ ਵਾਵੇ ਦੀ ਮੁਹਾਰਨੀ ਤੋਂ ਸ਼ਬਦ ਰਚਨਾ। ਵ ਵਕਤ, ਵਕੀਲ, ਵਸਤੂ, ਵਕਰ, ਵੱਲੋਂ, ਵੱਡੀ, ਵੱਧ, ਵਧੀਆ, ਵਧਾਈ, ਵਗਾਹ, ਵਗਦੀ, ਵਹਿਮ, ਵਸਲ, ਬਲੱਲੀ, ਬਚਨ, ਬਰਾਂਚਾਂ, ਵਰਣਮਾਲਾ, ਵਰਦਾਨ, ਵਰਗੇ, ਵਰਗਲਾ, ਵਰ, ਵਰਦਾਨ, ਵਰਦੀ, ਵਰਜਿਆ, ਵਸਾਇਆ, ਵਸਾਹ, ਵਰਤੋਂ, ਵਚਿੱਤਰ, ਵਸਲ, ਵਸੂਲ, ਵਕਰ, ਵੱਖਰਾ, ਵਜੇ, ਵੱਧ, ਵਸਾਰ। ਇਸ ਤਰ੍ਹਾਂ ਵਾਵੇ ਕੰਨਾ ਵਾਲਾ, ਵਾਲ, ਵਾਚਕ, ਵਾਕਾਂ, ਵਾਰ, ਵਾਂਗ, ਵਾਚਿਆ, ਵਾਕਿਆ, ਵਾਕਿਫ, ਵਾਰਸ, ਵਾਹਿਗੁਰੂ, ਵਾਹਵਾ, ਵਾਹਨ, ਵਾਓ, ਵਾਪਸ, ਬਾਜਾਂ, ਵਾਤਾਵਰਨ, ਬੰਬਰੋਲਾ, ਬਾਰ, ਵਾਸਤੇ, ਵਾਹੀ, ਬਾਹਰ, ਵਾਹ ਵਾਹ। ਵਾਵੇ ਸਿਹਾਰੀ ਵਿਅਕਤੀ ਵਿਸ਼ੇਸ਼, ਵਿੱਚੋਂ, ਵਿਆਹ, ਵਿਹਲਾ, ਵਿਸ਼ਵ, ਵਿਕਾਸ, ਵਿਰੋਧ, ਵਿਛੜੇ, ਵਿਦਿਆਰਥੀ, ਵਿਨਾਸ਼, ਵਿਦੇਸ਼ੀ, ਵਿਦਵਾਨ, ਵਿੱਦਿਆ, ਵਿਆਜ। ਇਸੇ ਤਰ੍ਹਾਂ ਵਾਵੇ ਬਿਹਾਰੀ ਵੀਰਵਾਰ, ਵੀਰ, ਵੀਹੀ, ਵੀਣੀ, ਵੀਡੀਓ, ਵੀਜ਼ਾ, ਵੀਹਵੀਂ ਸਦੀ, ਵਿਊ, ਵੀਟਣਾ। ਵਾਵੇ ਔਂਕੜ ਵੁਸ, ਵੋ, ਬੁੱਤਾ, ਬੁੱਤਾ ਲਾਉਣਾ, ਵੂਈ, ਵੂ ਵੂ। ਵਾਵੇ ਲਾਮ ਵੇਲਣਾ, ਵੇਚਦੇ, ਵੇਖਿਆ, ਵੇਈਂ, ਵੇਸ, ਵੇਲਾ, ਵੇਖੋ, ਵੇਦਨਾ, ਵੇਗ, ਵੇੜਵੀਂ ਰੋਟੀ, ਵੇਟਰ। ਵਾਵੇ ਦੁਲਾਮਾ ਵੈਰ, ਵੈਸਾ, ਵੈਸਟਰਨ, ਵੈਕਸੀਨ, ਵੈਦਿਕ, ਵੈਣ, ਬੈਤਰਨੀ ਨਦੀ, ਵੈਨਕੂਵਰ, ਵੈਨਕੂਵਰ ਕੈਨੇਡਾ ਦੀ ਕੰਟਰੀ, ਵੈਰੀ, ਵੈਰੀ ਦੁਸ਼ਮਣ, ਵੈਬਸਾਈਟ। ਸੋ ਵਾਵੇ ਅੱਧਕ ਵੱਡੇ, ਵੱਲ, ਵਸ, ਵੱਧ, ਵੱਖਰੀ, ਵੱਤਰ, ਵਧੀ, ਵੱਡੇ, ਵੱਖ, ਵੱਟਿਆ, ਵੱਜਿਆ, ਵੱਤ, ਵੱਢ। ਵਾਵੇ ਟਿੱਪੀ ਵੰਨਗੀ, ਵੰਡਣ, ਵੰਗਾਰ, ਵੰਨ, ਵੰਝ, ਵੰਗਾਂ, ਵੰਡ, ਵੰਸ਼, ਵੰਝਲੀ। ਸੋ ਇਹ ਸੀ ਵਾਵੇ ਦੀ ਜਿਹੜਾ ਪੰਜਾਬੀ ਅੱਖਰ ਆ, ਉਸ ਤੋਂ ਜਿਹੜੀ ਸ਼ਬਦ ਰਚਨਾ। ਧੰਨਵਾਦ।